ਦੁੱਧ ਪਾਇਆ।
ਲਾਈਵ ਨੂੰ ਸ਼ੇਅਰ ਕਰ ਦਿਓ ਜੀ ਐਂਡ ਲਾਈਕ ਵਾਲੇ ਬਟਨ ਨੂੰ ਪ੍ਰੈਸ ਕਰ ਦਿਓ ਜੀ।
ਮੈਂ ਪਤਾ ਨੀ ਕੀ ਕੁਝ ਉਹਦਾ ਕਰਾਂ ਕਹਿ ਕੇ
ਲਾਈਵ ਨੂੰ ਸ਼ੇਅਰ ਕਰ ਦਿਓ ਜੀ ਐਂਡ ਲਾਈਕ ਵਾਲੇ ਬਟਨ ਨੂੰ ਪ੍ਰੈਸ ਕਰ ਦਿਓ ਜੀ।
ਤਾਂ ਚਲੋ ਜੀ, ਪਹਿਲਾਂ ਜਿੰਨੀਆਂ ਵੀ ਭੈਣਾਂ ਨਾਲ ਜੁੜੀਆਂ ਨੇ, ਲਾਈਕ ਵਾਲੇ ਬਟਨ ਨੂੰ ਪ੍ਰੈਸ ਕਰ ਦਿਓ ਅਤੇ ਇੱਕ ਵਾਰ ਕਮੈਂਟ ਜ਼ਰੂਰ ਕਰੋ। ਇੱਕ ਵਾਰ ਕਮੈਂਟ ਜ਼ਰੂਰ ਕਰੋ। ਜਿੰਨੀਆਂ ਵੀ ਨਾਲ ਭੈਣਾਂ ਜੁੜੀਆਂ ਨੇ, ਲਾਈਕ ਵਾਲੇ ਬਟਨ ਨੂੰ ਪ੍ਰੈਸ ਕਰ ਦਿਓ ਐਂਡ ਕਮੈਂਟ ਜ਼ਰੂਰ ਕਰੋ। ਇੱਕ ਕਮੈਂਟ ਜ਼ਰੂਰ ਕਰੋ ਲਾਈਵ 'ਚ। ਫਿਰ ਤੁਹਾਨੂੰ ਆਪਾਂ ਜਿਹੜਾ ਹੈਗਾ ਡਿਜ਼ਾਈਨ ਬਣਾ ਰਹੇ ਹਾਂ ਬਲਾਊਜ਼ ਵਾਲਾ, ਉੱਪਰ ਆਪਾਂ ਤੁਸੀਂ ਚੈੱਕ ਕਰ ਸਕਦੇ ਹੋ, flower ਬਣਾ ਰਹੇ ਹਾਂ, ਬਹੁਤ ਹੀ ਪਿਆਰੇ flower ਬਣਾ ਰਹੇ ਹਾਂ। ਬਲਾਊਜ਼ ਤਿਆਰ ਕਰ ਰਹੇ ਹਾਂ ਆਪਾਂ ਵਾਈਟ ਕਲਰ ਦਾ। ਫਿਰ ਇਹਦੀ ਡਿਟੇਲ ਦੱਸਾਂਗੇ ਤੁਹਾਨੂੰ ਆਪਾਂ ਕਿੱਦਾਂ ਕਿੱਦਾਂ ਬਣਾਉਣਾ ਗਾ, ਠੀਕ ਹੈ। ਐਂਡ ਕਨੀਟਿੰਗ ਜਿਹੜੀਆਂ ਹੈਗੀਆਂ ਕਲਾਸਿਸ ਹੈ, ਉਹ ਵੀ ਆਪਾਂ ਰੈਗੂਲਰ YouTube 'ਤੇ ਪਾ ਰਹੇ ਹਾਂ, ਤੁਸੀਂ ਉਹ ਕਲਾਸਿਸ ਨੂੰ ਚੈੱਕ ਕਰ ਸਕਦੇ ਹੋ। ਕਨੀਟਿੰਗ ਵਨ ਕਲਾਸ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਅਤੇ ਆਪਾਂ ਅੱਜ ਸੈਕਿੰਡ ਕਲਾਸ ਅਪਲੋਡ ਕੀਤੀ ਹੈ, ਉਸ ਨੂੰ ਵੀ ਉਨਾ ਹੀ ਪਿਆਰ ਦਿਓ। ਫਿਰ ਆਪਾਂ ਥਰਡ ਕਲਾਸ ਵੀ ਜਲਦ ਲੈ ਕੇ ਆਵਾਂਗੇ, ਠੀਕ ਹੈ। ਜਿੰਨੀਆਂ ਵੀ ਨਾਲ ਜੁੜੇ ਨੇ, ਕਮੈਂਟ ਇੱਕ ਵਾਰ ਜ਼ਰੂਰ ਕਰੋ ਅਤੇ ਲਾਈਕ ਵਾਲੇ ਬਟਨ ਨੂੰ ਪ੍ਰੈਸ ਕਰ ਦਿਓ ਅਤੇ ਲਾਈਵ ਨੂੰ ਆਪਣੇ ਨੂੰ ਸ਼ੇਅਰ ਕਰ ਦਿਓ ਜਲਦ ਤੋਂ ਜਲਦ, ਠੀਕ ਹੈ, ਤਾਂ ਕਿ ਆਪਣੇ ਨਾਲ ਸਾਰੀਆਂ ਭੈਣਾਂ ਜੁੜ ਸਕਣ ਅਤੇ ਇਹ ਗੁਲਾਬ ਵਾਲਾ ਫਲਾਵ ਜਿਹੜਾ ਹੈਗਾ, flower ਵਾਲਾ ਡਿਜ਼ਾਈਨ ਆ, ਉਹ ਸਾਰੇ ਦੇਖ ਸਕਣ। ਲਾਈਕ ਵਾਲੇ ਬਟਨ ਨੂੰ ਪ੍ਰੈਸ ਕਰੋ ਐਂਡ ਲਾਈਵ ਨੂੰ ਸ਼ੇਅਰ ਕਰੋ ਅਤੇ ਇੱਕ ਕਮੈਂਟ ਜ਼ਰੂਰ ਕਰੋ, ਠੀਕ ਹੈ। ਇੱਕ ਕਮੈਂਟ ਹੈ ਜਿਹੜਾ ਜ਼ਰੂਰ ਕਰੋ, ਇੱਕ ਕਮੈਂਟ ਜ਼ਰੂਰ ਕਰੋ। ਜਿੰਨੀਆਂ ਵੀ ਭੈਣਾਂ ਨਾਲ ਜੁੜੀਆਂ, ਕਮੈਂਟ ਜ਼ਰੂਰ ਕਰੋ। ਫਿਰ ਆਪਾਂ ਤੁਹਾਨੂੰ ਇਹ ਵਾਲਾ ਡਿਜ਼ਾਈਨ ਦੱਸਾਂਗੇ ਐਂਡ ਜੋ ਵੀ ਤੁਹਾਡੀ ਕਨੀਟਿੰਗ ਰਿਲੇਟਡ ਕੁਐਸਚਨ ਆ, ਉਹ ਤੁਸੀਂ ਪੁੱਛ ਸਕਦੇ ਹੋ। ਕਮੈਂਟ ਜ਼ਰੂਰ ਕਰਿਆ ਕਰੋ, ਇਸ ਤਰੀਕੇ ਨਾਲ ਪਤਾ ਲੱਗ ਜਾਂਦਾ ਵੀ ਕੌਣ ਆਪਣੇ ਨਾਲ ਜੁੜਿਆ ਹੋਇਆ। ਜੇ ਦੇਖ ਹੀ ਰਹੇ ਹੋ ਤਾਂ ਇੱਕ ਕਮੈਂਟ ਵੀ ਜ਼ਰੂਰ ਕਰੋ। ਸਤਾਰਾਂ ਜੁੜੇ ਹੋਏ ਨੇ ਤਾਂ ਇੱਕ ਇੱਕ ਕਮੈਂਟ ਜ਼ਰੂਰ ਕਰੋ। ਫਿਰ ਆਪਾਂ ਕਨੀਟਿੰਗ ਰਿਲੇਟਡ ਜੋ ਵੀ ਤੁਹਾਡੀ ਕੁਐਸਚਨ ਨੇ ਰਿਲੇਟਡ ਆਪਾਂ ਸਾਰੀ ਗੱਲਬਾਤ ਕਰਾਂਗੇ, ਠੀਕ ਹੈ। ਇੱਕ ਕਮੈਂਟ ਜ਼ਰੂਰ ਕਰੋ ਐਂਡ ਲਾਈਕ ਜ਼ਰੂਰ ਕਰੋ, ਕਮੈਂਟ ਜ਼ਰੂਰ ਕਰੋ, ਫਿਰ ਆਪਾਂ ਕਰਦੇ ਹਾਂ ਗੱਲਬਾਤ ਕਨੀਟਿੰਗ ਰਿਲੇਟਡ। ਜੋ ਵੀ ਤੁਹਾਨੂੰ ਡਿਜ਼ਾਈਨ ਚਾਹੀਦੇ ਨੇ, ਉਹ ਆਪਾਂ ਜਲਦ ਤੋਂ ਜਲਦ ਅਪਲੋਡ ਕਰਾਂਗੇ, ਠੀਕ ਹੈ। ਕਮੈਂਟ ਜ਼ਰੂਰ ਕਰੋ, ਫਿਰ ਹੀ ਆਪਾਂ ਨੂੰ ਪਤਾ ਲੱਗਦਾ। ਲਾਈਵ ਨੂੰ ਸ਼ੇਅਰ ਕਰੋ।
ਦੋ ਕਿੱਲੇ ਵਿੱਚ
ਚਲੋ ਜੀ, ਦੱਸਦੇ ਆਪਾਂ ਤੁਹਾਨੂੰ ਆਹ ਵਾਲਾ ਡਿਜ਼ਾਈਨ ਚੈੱਕ ਕਰ ਸਕਦੇ ਹੋ, ਠੀਕ ਹੈ। ਜਿੱਦਾਂ ਆਪਾਂ ਸਕੀਵੀ ਬਣਾ ਰਹੇ ਸੀ ਨਾ, ਪਹਿਲਾਂ ਆਪਾਂ ਬਟਰਫਲਾਈ ਵਾਲੀ ਸਕੀਵੀ ਬਣਾਈ, ਉਹ ਵੀ ਤੁਹਾਨੂੰ ਆਪਾਂ ਰੈਗੂਲਰ ਦੱਸਦੇ ਰਹੇ ਵੀ ਆਪਾਂ ਕਿਸ ਤਰੀਕੇ ਨਾਲ ਬਣਾ ਰਹੇ ਹਾਂ, ਕਿੱਦਾਂ ਆਪਾਂ ਸਟਾਰਟਿੰਗ ਕੀਤੀ, ਕਿ ਕਿੱਦਾਂ ਆਪਾਂ ਕਿੰਨੇ ਉਹਦੇ ਕੁੰਡੇ ਪਾਏ ਸੀ, ਕਿੰਨੇ ਆਪਾਂ ਅੱਗੇ ਵਧਾਈ ਜਾਂ ਘਟਾਈ, ਠੀਕ ਹੈ, ਕਿੱਦਾਂ ਆਪਾਂ ਗਲੇ ਦੀ ਗੋਲਾਈ ਬਣਾਈ, ਕਿੱਦਾਂ ਆਪਾਂ ਮੋਢੇ ਦੀ ਕਾਟ ਪਾਈ, ਕਿੱਦਾਂ ਆਪਾਂ ਉਹਨੂੰ ਸੀ ਆ, ਕਿਵੇਂ ਆਪਾਂ ਸੀਂਦੇ ਹਾਂ, ਠੀਕ ਹੈ। ਆਪਾਂ ਫੁੱਲ ਸ਼ੁਰੂ ਤੋਂ ਲੈ ਕੇ ਐਂਡ ਤੱਕ ਆਪਾਂ ਫੁੱਲ ਜਿਹੜੀਆਂ ਵੀਡੀਓਜ਼ ਅਪਲੋਡ ਕੀਤੀਆਂ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ। ਫਿਰ ਸੈਕਿੰਡ ਨੰਬਰ 'ਤੇ ਆਪਾਂ ਛਿੰਦੀ ਬੂਟੀ ਵਾਲੀ ਜੋ ਲੱਗ ਰਹੀ ਸੀ, ਠੀਕ ਹੈ, ਛਿੰਦੀ ਬੂਟੀ ਵਾਲੀ ਸਕੀਵੀ ਸੀਗੀ, ਠੀਕ ਹੈ, ਉਹ ਤਿਆਰ ਕੀਤੀ, ਉਹ ਵੀ ਤੁਹਾਨੂੰ ਆਪਾਂ ਰੈਗੂਲਰ ਪਾਰਟ 'ਚ ਆਪਾਂ ਵੀਡੀਓਜ਼ ਅਪਲੋਡ ਕੀਤੀਆਂ, ਠੀਕ ਹੈ, ਉਸ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਠੀਕ ਹੈ। ਤਾਂ ਹੁਣ ਮੈਂ ਇਹ ਵਾਈਟ ਕਲਰ ਦਾ ਬਲਾਊਜ਼ ਬਣਾ ਰਹੀ ਹਾਂ, ਠੀਕ ਹੈ। ਇਸ ਦੀਆਂ ਵੀਡੀਓਜ਼ ਵੀ ਮੈਂ ਪਾਰਟ 'ਚ ਹੀ ਅਪਲੋਡ ਕਰੂੰਗੀ। ਪਹਿਲਾਂ ਅੱਜ ਪਾਰਟ ਵਨ ਮੈਂ ਅਪਲੋਡ ਕੀਤਾ, ਉਸ ਨੂੰ ਪਿਆਰ ਦਿਓ, ਠੀਕ ਹੈ, ਉਸ ਨੂੰ ਸ਼ੇਅਰ ਕਰੋ, ਠੀਕ ਹੈ। ਫਿਰ ਮੈਂ ਇਹਦਾ ਨੈਕਸਟ ਪਾਰਟ ਲੈ ਕੇ ਆਉਂਗੀ, ਜਿਹਦੀ ਬੈਕ ਸਾਈਡ ਕਿੱਦਾਂ ਤਿਆਰ ਕਰਨੀ ਆ ਅਤੇ ਕਿੰਨੀ ਇਹਦੀ ਲੈਂਥ ਬਣਾਉਣੀ, ਉਹ ਸਾਰੀ ਆਪਾਂ ਫਿਰ ਇਹਦਾ ਨੈਕਸਟ ਪਾਰਟ ਲੈ ਕੇ ਆਵਾਂਗੇ। ਤੁਸੀਂ ਚੈੱਕ ਕਰ ਸਕਦੇ ਹੋ, ਆਪਾਂ ਇਹ 'ਤੇ flower ਬਣਾਏ ਹੋਏ ਆ। ਇਹ ਬਲਾਊਜ਼ ਬਣਾਇਆ ਆਪਾਂ ਵਾਈਟ ਕਲਰ ਦਾ, ਜਿਹੜੇ ਦੇ ਮੈਂ ਕੁੰਡੇ ਆ, ਠੀਕ ਹੈ, ਕੁੰਡੇ ਮੈਂ ਇਹਦਾ ਅੱਸੀ ਰੱਖੇ ਆ, ਮਤਲਬ ਚਾਲੀ ਮੈਂ ਇਹਦੇ ਜੋਟੇ ਰੱਖੇ ਹੋਏ, ਚਾਲੀ ਜੋਟੇ ਅਤੇ ਮੇਰੇ ਅੱਸੀ ਕੁੰਡੇ ਆ। ਤਾਂ ਤੁਸੀਂ ਉੱਪਰ ਜਿਹੜੇ ਹੈਗੇ ਆ flower ਚੈੱਕ ਕਰ ਸਕਦੇ ਹੋ। ਪਹਿਲਾਂ ਮੈਂ ਪੱਤੀਆਂ ਬਣਾਈਆਂ ਹੋਈਆਂ, ਪਹਿਲਾਂ ਪੱਤੀਆਂ ਬਣਾਈਆਂ ਹੋਈਆਂ ਅਤੇ ਫਿਰ ਮੈਂ ਉੱਤੇ ਰੈੱਡ ਕਲਰ ਦਾ flower ਬਣਾਇਆ ਹੋਇਆ ਹੈ, ਠੀਕ ਹੈ। ਇਹਦੇ ਲਈ ਜਿਹੜੇ ਕੁੰਡੇ ਆ, ਮੈਂ ਤੁਸੀਂ ਪਹਿਲਾਂ ਦੱਸਤਾ, ਅੱਸੀ ਮੇਰੇ ਜੋ ਕੁੰਡੇ ਆ, ਚਾਲੀ ਮੇਰੇ ਜੋਟੇ ਆ ਅਤੇ ਜਿਹੜੇ ਇਹ flower ਆ, ਇਹ ਸੱਤ ਸਿੱਧੇ ਬੁਣ ਕੇ ਅੱਠਵੇਂ 'ਤੇ flower ਬਣਾਇਆ ਹੋਇਆ, ਸੱਤ ਸਿੱਧੇ ਬੁਣ ਕੇ ਅੱਠਵੇਂ 'ਤੇ flower, ਸੱਤ ਸਿੱਧੇ ਅੱਠਵੇਂ 'ਤੇ flower, ਇਸ ਤਰੀਕੇ ਨਾਲ ਮੈਂ flower ਬਣਾਏ ਹੋਏ ਆ, ਠੀਕ ਹੈ। ਅਗਰ ਤੁਸੀਂ ਲਾਈਵ 'ਚ ਕਮੈਂਟ ਕਰੋਗੇ ਤਾਂ ਮੈਂ ਤੁਹਾਨੂੰ ਇਹ ਡਿਜ਼ਾਈਨ ਵੀ ਬਣਾ ਕੇ ਹੁਣੇ ਦਿਖਾਵਾਂਗੀ, ਠੀਕ ਹੈ, ਐਂਡ ਇਹਦਾ ਅੱਗੇ ਕਿਵੇਂ ਬਣਾਉਣੇ ਆ flower ਉਹ ਵੀ ਦੱਸੂੰਗੀ। ਪਹਿਲਾਂ ਕਮੈਂਟ ਜ਼ਰੂਰ ਕਰੋ, ਠੀਕ ਹੈ, ਐਂਡ ਲਾਈਵ ਨੂੰ ਸ਼ੇਅਰ ਜ਼ਰੂਰ ਕਰੋ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਭੈਣਾਂ ਆਪਣੇ ਨਾਲ ਜੁੜ ਸਕਣ ਅਤੇ ਬਹੁਤ ਹੀ ਸੋਹਣਾ ਜਿਹਾ ਪਿਆਰਾ ਜਿਹਾ flower ਵਾਲਾ ਡਿਜ਼ਾਈਨ ਸਾਰੀਆਂ ਭੈਣਾਂ ਹੀ ਸਿੱਖ ਸਕਣ, ਠੀਕ ਹੈ। ਇਹ ਸਭ ਤੋਂ ਸੌਖਾ ਡਿਜ਼ਾਈਨ ਆ ਜੋ ਭੈਣਾਂ ਅਜੇ ਸਿੱਖ ਰਹੀਆਂ ਉਹਨਾਂ ਲਈ, ਕਿਉਂਕਿ ਸਿਰਫ ਇਹੀ ਡਿਜ਼ਾਈਨ ਪੈਂਦਾ, ਬਾਕੀ ਇਹ ਸਾਰਾ ਸਿੱਧਾ ਸਿੱਧਾ ਹੀ ਬੁਣਿਆ ਜਾਊਗਾ ਬਲਾਊਜ਼, ਬਾਕੀ ਸਾਰਾ ਬਲਾਊਜ਼ ਇਹ ਸਿੱਧਾ ਸਿੱਧਾ ਬੁਣਿਆ ਜਾਊਗਾ। ਸਿਰਫ ਇਹਦੇ ਜਿਹੜੇ ਹੈਗੇ ਸਟਾਰਟਿੰਗ 'ਤੇ ਹੀ ਆਹ ਮੈਂ ਤੁਹਾਨੂੰ ਇਹ ਵੀ ਤੁਹਾਨੂੰ ਦੱਸ ਚੁੱਕੀ ਹਾਂ ਪਹਿਲਾਂ ਵੀ ਇਹ ਡਿਜ਼ਾਈਨ ਕਿੱਦਾਂ ਬਣਾਉਣਾ ਗਾ। ਦੋ ਸਿੱਧੇ, ਦੋ ਉਲਟੇ, ਦੋ ਸਿੱਧੇ, ਦੋ ਉਲਟਿਆਂ ਨਾਲ ਆਪਾਂ ਬਾਰਡਰ ਤਿਆਰ ਕੀਤਾ ਹੋਇਆ। ਬਾਰਡਰ ਲਗਭਗ ਪੰਜ ਇੰਚ ਦਾ ਆਪਾਂ ਬਣਾਇਆ ਹੋਇਆ ਗਾ ਅਤੇ ਉੱਪਰ ਸਿਰਫ ਆਪਾਂ flower ਹੀ ਬਣਾਏ ਆ, flower ਜਾਂ ਪੱਤੀਆਂ ਬਣਾਈਆਂ, ਬਾਕੀ ਸਾਰਾ ਇਹ ਸਿੱਧਾ ਸਿੱਧਾ ਹੀ ਬੁਣਿਆ ਜਾਊਗਾ, ਠੀਕ ਹੈ। ਤਾਂ ਜੋ ਭੈਣਾਂ ਹਜੇ ਸਿੱਖ ਹੀ ਰਹੀਆਂ, ਕਨੀਟਿੰਗ ਹਜੇ ਸਿੱਖ ਹੀ ਰਹੀਆਂ, ਉਹ ਆਸਾਨੀ ਨਾਲ ਇਹ ਡਿਜ਼ਾਈਨ ਬਣਾ ਸਕਦੀਆਂ, ਠੀਕ ਹੈ। ਹਾਂਜੀ ਭੈਣ ਪ੍ਰੀਤ, thank you comment ਕਰਨ ਲਈ। ਹਾਂਜੀ, ਕੋਈ ਕੁਐਸਚਨ ਆ ਤਾਂ ਤੁਸੀਂ ਪੁੱਛ ਸਕਦੇ ਹੋ, ਠੀਕ ਹੈ। ਤਾਂ ਇਹ ਬਹੁਤ ਹੀ ਪਿਆਰਾ ਜਿਹਾ flower ਵਾਲਾ ਡਿਜ਼ਾਈਨ ਹੈ, ਜੋ ਭੈਣਾਂ ਹਜੇ ਸਿੱਖ ਹੀ ਰਹੀਆਂ ਉਹ ਇਹਨੂੰ ਆਸਾਨੀ ਨਾਲ ਬਣਾ ਸਕਦੀਆਂ, ਠੀਕ ਹੈ। ਅਤੇ ਜਿਹੜਾ ਬਲਾਊਜ਼ ਆ ਉਹ ਬਹੁ ਬਣਿਆ ਬਹੁਤ ਹੀ ਸੋਹਣਾ ਲੱਗਦਾ।
ਹਾਂਜੀ ਭੈਣ, ਮੈਂ ਕਰੋਸ਼ੀਆ ਵੀ ਬਣਾਉਂਦੀ ਹਾਂ, ਰੁਮਾਲਾਂ ਤਿਆਰ ਕੀਤੀਆਂ ਹੋਈਆਂ ਮੈਂ ਕਰੋਸ਼ੀਏ 'ਤੇ, ਠੀਕ ਹੈ। ਐਂਡ ਜਿਹੜੀ ਅਸੀਂ ਸਕਿਵੀ ਜਾਂ ਬਲਾਊਜ਼ ਬਣਾਉਣੀ ਆ, ਉਹਦੀ ਗਲੇ ਦੀ ਫਿਨਿਸ਼ਿੰਗ ਵਧੀਆ ਦੇਣ ਵਾਸਤੇ, ਠੀਕ ਹੈ, ਅਸੀਂ ਕਰੋਸ਼ੀਏ ਹੀ ਲਗਾਉਂਦੇ ਹਾਂ ਗਲੇ 'ਤੇ, ਠੀਕ ਹੈ। ਉਹਦੇ ਨਾਲ ਫਿਨਿਸ਼ਿੰਗ ਹੈ ਜਿਹੜੀ ਬਹੁਤ ਵਧੀਆ ਆਉਂਦੀ ਹੈ, ਬਹੁਤ ਸੋਹਣਾ ਲੱਗਦਾ। ਜੇ ਬਲਾਊਜ਼ ਬਣਾਉਣੇ ਆ, ਬਲਾਊਜ਼ 'ਤੇ ਵੀ ਅਸੀਂ ਗਲੇ ਵਾਲੀ ਸਾਈਡ 'ਤੇ ਕਰੋਸ਼ੀਏ ਲਗਾਉਂਦੇ ਹਾਂ ਐਂਡ ਮੋਢੇ ਵਾਲੀ ਸਾਈਡ 'ਤੇ ਵੀ, ਕਿਉਂਕਿ ਬਲਾਊਜ਼ ਤਾਂ ਮੋਢੇ ਹੁੰਦੇ ਆ ਨਾ, ਠੀਕ ਹੈ, ਹੁੰਦੇ ਤਾਂ ਉਹਦੇ ਵੀ ਹੈ, ਬਟ ਉਹਦੇ ਬਾਹਾਂ ਬਾਹਾਂ ਲਗਾ ਦਿੰਦੇ ਆਪਾਂ ਤਾਂ ਕਰਕੇ, ਠੀਕ ਹੈ। ਇਹਦੇ ਅਸੀਂ ਇਹ ਬਲਾਊਜ਼ ਤਿਆਰ ਕਰ ਰਹੇ ਹਾਂ, ਇਹ ਬਲਾਊਜ਼ 'ਤੇ ਤੁਹਾਨੂੰ ਦੱਸਾਂਗੇ ਵੀ ਕਰੋਸ਼ੀਆ ਵੀ ਕਿੱਦਾਂ ਲਗਾਉਣਾ ਅਤੇ ਮੋਢਿਆਂ 'ਤੇ ਕਰੋਸ਼ੀਆ ਕਿੱਦਾਂ ਲਗਾਉਣਾ, ਗਲੇ ਦੀ ਆਪਾਂ ਕਾਟ ਕਿੱਦਾਂ ਬਣਾਉਣੀ ਹੈ, ਠੀਕ ਹੈ, ਉਹ ਵੀ ਸਾਰਾ ਦੱਸਾਂਗੇ। ਹਾਂਜੀ, ਕਰੋਸ਼ੀਆ ਵੀ ਆਉਂਦਾ, ਜੇ ਕਹੋਗੇ ਤਾਂ ਆਪਾਂ ਕਰੋਸ਼ੀਏ ਵਾਲੀ ਵੀਡੀਓਜ਼ ਵੀ ਅਪਲੋਡ ਕਰ ਦਾਂਗੇ। ਲਾਈਵ ਦਾ ਭੈਣ ਇਹ ਕੋਈ ਟਾਈਮ ਨਹੀਂ ਮੇਰਾ, ਮਤਲਬ ਫਾਈਨਲ ਹੈ ਨਹੀਂ ਵੀ ਕਿਹੜਾ ਟਾਈਮ ਹੈ। ਜਿਸ ਟਾਈਮ ਮੈਨੂੰ ਟਾਈਮ ਜਿਹਾ ਮਿਲੇ, ਮੈਂ ਉਸ ਟਾਈਮ ਲਾਈਵ ਹੋ ਜਾਣੀ ਹੈ। ਬਾਕੀ ਡਿਸਾਈਡ ਕਰਾਂਗੇ, ਫਿਰ ਮੈਂ ਤੁਹਾਨੂੰ ਦੱਸ ਦੂੰਗੀ, ਠੀਕ ਹੈ। ਵੈਸੇ ਅਜੇ ਮੇਰਾ ਕੋਈ ਟਾਈਮ ਫਾਈਨਲ ਨਹੀਂ, ਬਟ ਮੈਂ ਕੋਸ਼ਿਸ਼ ਕਰੂੰਗੀ ਜਲਦੀ ਤੋਂ ਜਲਦੀ ਮੈਂ ਜਿਹੜਾ ਹੈਗਾ ਫਾਈਨਲ ਕਰਦਾ ਵੀ ਲਾਈਵ ਦਾ ਟਾਈਮ ਕੀ ਹੈ, ਫਿਰ ਉਸ ਟਾਈਮ ਜਿਹੜੀਆਂ ਸਾਰੀਆਂ ਭੈਣਾਂ ਜੁੜ ਸਕਣ, ਠੀਕ ਹੈ। ਕਿਉਂਕਿ ਕੁਝ ਕੁ ਭੈਣਾਂ ਨੂੰ ਤਾਂ ਜੇ ਜਦੋਂ ਆਪਾਂ ਲਾਈਵ ਬੰਦ ਕਰਦੇ ਹਾਂ ਫਿਰ ਪਤਾ ਲੱਗਦਾ, ਫਿਰ ਜੁੜਦੇ ਆ, ਠੀਕ ਹੈ। ਤਾਂ ਮੈਂ ਇੱਕ ਦੋ ਦਿਨ ਤੱਕ ਤੁਹਾਨੂੰ ਫਾਈਨਲ ਕਰਕੇ ਦੱਸ ਦੂੰਗੀ ਲਾਈਵ ਦਾ ਟਾਈਮ, ਫਿਰ ਉਸ ਟਾਈਮ ਤੁਸੀਂ ਸਾਰੇ ਜੁੜ ਸਕਦੇ ਹੋ ਅਤੇ ਆਪਾਂ ਤੁਹਾਡੇ ਲਈ ਬਹੁਤ ਵਧੀਆ ਕਲਾਸਿਸ ਲੈ ਕੇ ਆਵਾਂਗੇ ਕਨੀਟਿੰਗ ਰਿਲੇਟਡ। ਹਾਂਜੀ ਮਨਿੰਦਰ, thank you. ਠੀਕ ਹੈ, ਬਹੁਤ ਪਿਆਰਾ ਡਿਜ਼ਾਈਨ। ਹਾਂਜੀ ਮਨਿੰਦਰ, thank you ਜੀ, ਬਹੁਤ ਬਹੁਤ ਧੰਨਵਾਦ ਜੋ ਤੁਸੀਂ ਕਮੈਂਟ ਕਰ ਰਹੇ ਹੋ। ਖੁਸ਼ੀ ਹੁੰਦੀ ਜਦੋਂ ਕੋਈ ਕਮੈਂਟ ਕਰਦਾ, ਠੀਕ ਹੈ। ਅਪ ਅਗਰ ਆਪਣੀ ਤੁਹਾਨੂੰ ਵੀਡੀਓਜ਼ ਪਸੰਦ ਆ ਰਹੀਆਂ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ। ਅਤੇ ਆਪਣੀ ਲਾਈਵ ਨੂੰ ਸ਼ੇਅਰ ਵੀ ਕਰਿਆ ਕਰੋ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਜਿਹੜੀਆਂ ਹੈਗੀਆਂ ਭੈਣਾਂ ਜਿਨ੍ਹਾਂ ਨੇ ਕਨੀਟਿੰਗ ਸਿੱਖਣੀ ਆ ਉਹ ਆਪਣੇ ਨਾਲ ਜੁੜ ਸਕਣ, ਠੀਕ ਹੈ, ਅਤੇ ਆਪਣੀ ਜਿਹੜੀ ਖੁਦ ਬਣਾ ਕੇ ਬਲਾਊਜ਼ ਵਗੈਰਾ ਤਿਆਰ ਕਰ ਸਕਣ, ਠੀਕ ਹੈ। ਇਹ ਬਹੁਤ ਆਸਾਨ। ਮੈਂ ਜੀ ਹਰਿਆਣਾ ਤੋਂ ਬਿਲੋਂਗ ਕਰਦੀ ਹਾਂ। ਹਾਂਜੀ, ਸ਼ਾਮ ਨੂੰ ਆ ਗਏ। ਤੁਹਾਨੂੰ ਸੰਡੇ ਦਾ ਬੋਲਿਆ ਹੋਇਆ ਸੀ ਨਾ ਵੀ ਸੰਡੇ ਨੂੰ ਆਵਾਂਗੇ, ਅੱਜ ਆਪਾਂ ਸ਼ਾਮ ਨੂੰ ਡਿਸਾਈਡ ਕਰ ਲਿਆ, ਸ਼ਾਮ ਨੂੰ ਹੀ ਆ ਗਏ ਲਾਈਵ। ਅੱਛਾ, ਤੁਸੀਂ ਫਰੀਦਾਬਾਦ ਤੋਂ, ਮੈਂ ਹਰਿਆਣੇ ਦੇ ਸਿਰਸਾ ਡਿਸਟ੍ਰਿਕਟ ਤੋਂ ਬਿਲੋਂਗ ਕਰਦੀ ਹਾਂ ਜੀ। ਹਰਿਆਣਾ ਦੀ ਸਿਰਸਾ ਡਿਸਟ੍ਰਿਕਟ ਹੈ ਮੇਰੀ।
ਇੱਕ ਸੰਡੇ ਨੂੰ ਆਪਾਂ ਲਾਈਵ ਹੋਵਾਂਗੇ ਜੀ, ਸੰਡੇ ਨੂੰ ਸਾਰੀਆਂ ਭੈਣਾਂ ਜੁੜ ਜਾਓ, ਲਗਭਗ ਗਿਆਰਾਂ ਕੁ ਵਜੇ ਆਪਾਂ ਲਾਈਵ ਹੋਵਾਂਗੇ। ਉਹ ਆਪਾਂ ਪਹਿਲਾਂ ਤੁਹਾਨੂੰ ਪ੍ਰੀਮੀਅਰ ਲਾ ਦਾਂਗੇ ਜਾਂ, ਠੀਕ ਹੈ, ਸ਼ਡਿਊਲ ਲਾ ਦਾਂਗੇ ਆਪਾਂ, ਠੀਕ ਹੈ। ਉਸ ਟਾਈਮ ਤੁਸੀਂ ਲਾਈਵ ਸ਼ੇਅਰ ਕਰਕੇ ਤੁਸੀਂ ਜੁੜ ਜਾਓ, ਠੀਕ ਹੈ। ਉਹ ਆਪਾਂ ਟਾਈਮ ਡਿਸਾਈਡ ਕਰਕੇ ਤੁਹਾਨੂੰ ਪਹਿਲਾਂ ਹੀ ਦੱਸ ਦਾਂਗੇ ਤਾਂ ਕਿ ਤੁਸੀਂ ਸਾਰੀਆਂ ਭੈਣਾਂ ਆਪਣੇ ਲਾਈਵ 'ਚ ਜੁੜ ਸਕਣ ਅਤੇ ਆਪਣੇ ਡਿਜ਼ਾਈਨ ਸਿੱਖ ਸਕਣ, ਠੀਕ ਹੈ। ਆਪਾਂ ਕਨੀਟਿੰਗ ਰਿਲੇਟਡ ਕਲਾਸਾਂ ਬਣਾ ਰਹੇ ਹਾਂ, ਠੀਕ ਹੈ। ਕਲਾਸਾਂ ਲਗਾਤਾਰ ਅਪਲੋਡ ਕਰ ਰਹੇ ਹਾਂ ਵੀ ਜਿੰਨਾ ਭੈਣਾਂ ਨੇ ਕਨੀਟਿੰਗ ਸਿੱਖਣੀ ਹੈ, ਠੀਕ ਹੈ, ਤਾਂ ਉਹ ਸਟਾਰਟਿੰਗ ਤੋਂ ਬਿਲਕੁਲ ਸਿੱਖ ਸਕਦੇ ਹੈ। ਦੋ ਕਲਾਸਾਂ ਆਪਾਂ ਅਪਲੋਡ ਕਰ ਚੁੱਕੇ ਹਾਂ, ਠੀਕ ਹੈ। ਕਲਾਸ ਵਨ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਅਤੇ ਕਲਾਸ ਸੈਕਿੰਡ ਵੀ ਨੂੰ ਵੀ ਉਨਾ ਹੀ ਪਿਆਰ ਦਿਓ। ਫਿਰ ਆਪਾਂ ਕਲਾਸ ਥਰਡ ਜਲਦ ਤੋਂ ਜਲਦ ਅਪਲੋਡ ਕਰਾਂਗੇ। ਜਿੰਨਾ ਤੋਂ ਜਿੰਨਾ ਜ਼ਿਆਦਾ ਪਿਆਰ ਦੇਵਾ ਕਰੋਗੇ, ਉਨਾ ਹੀ ਆਪਾਂ ਕਲਾਸ ਜਿਹੜੀ ਹੈ ਜਲਦੀ ਅਪਲੋਡ ਕਰਿਆ ਕਰਾਂਗੇ, ਠੀਕ ਹੈ। ਕਲਾਸ ਵਨ ਨੂੰ ਬਹੁਤ ਪਿਆਰ ਦਿੱਤਾ, ਕਲਾਸ ਸੈਕਿੰਡ ਨੂੰ ਵੀ ਉੱਦਾਂ ਹੀ ਪਿਆਰ ਦਿਓ। ਕਲਾਸ ਸੈਕਿੰਡ ਆਪਾਂ ਅੱਜ ਸੁਬਾਹ ਅਪਲੋਡ ਕੀਤੀ ਹੈ ਅਤੇ ਜੇ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਫਿਰ ਆਪਾਂ ਲਾਈਵ 'ਚ ਹੀ ਸਿਖਾਇਆ ਕਰਾਂਗੇ। ਲਾਈਵ 'ਚ ਟਾਈਮ ਡਿਸਾਈਡ ਕਰਕੇ ਤੁਹਾਨੂੰ ਦੱਸ ਦਾਂਗੇ, ਫਿਰ ਆਪਾਂ ਲਾਈਵ 'ਚ ਹੀ ਤੁਹਾਨੂੰ ਕਨੀਟਿੰਗ ਸਿਖਾਇਆ ਕਰਾਂਗੇ, ਠੀਕ ਹੈ। ਤਾਂ ਅਗਰ ਡਿਜ਼ਾਈਨ ਪਸੰਦ ਆ ਰਹੇ ਆ ਤਾਂ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ। ਜੋ ਵੀ ਨਾਲ ਜੁੜੇ ਹੋ ਤਾਂ ਇੱਕ ਇੱਕ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਆਪਾਂ ਨੂੰ ਪਤਾ ਲੱਗ ਸਕੇ ਕੌਣ ਕੌਣ ਜੁੜੇ ਹੋਏ ਆਪਣੇ ਨਾਲ। ਐਂਡ ਹੋਰ ਦੱਸੋ ਕੀ ਡਿਮਾਂਡ ਹੈ ਤੁਹਾਡੀ, ਕਿਹੜੀਆਂ ਵੀਡੀਓ ਆਪਾਂ ਲੈ ਕੇ ਆਈਏ ਜ਼ਿਆਦਾ, ਠੀਕ ਹੈ। ਹੁਣ ਜਿੱਦਾਂ ਤੁਸੀਂ ਸਿੰਧੀ ਵਾਲੀ ਬੂਟੀ ਸਕੀਵੀ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਠੀਕ ਹੈ, ਤਾਂ ਫਿਰ ਆਪਾਂ ਨੂੰ ਵੀ ਉਹਦੀਆਂ ਲਗਾਤਾਰ, ਇੱਕ ਭੈਣ ਨੇ ਕਮੈਂਟ ਕੀਤਾ ਸੀ ਕਿ ਭੈਣ ਬਾਂਹ ਵਾਲੀ ਜਿਹੜੀ ਹੈਗੀ ਵੀਡੀਓ ਉਹ ਅਪਲੋਡ ਕਰੋ ਸ਼ੁਰੂ ਤੋਂ ਲੈ ਕੇ ਐਂਡ ਤੱਕ। ਉਹ ਆਪਾਂ ਦੇ ਸਾਰੇ ਪਾਰਟ ਜਿਹੜੇ ਅੱਜ ਕੰਪਲੀਟ ਕਰਤੇ ਅਤੇ ਅੱਜ ਆਪਾਂ ਬਲਾਊਜ਼ ਵਾਲੇ ਪਾਰਟ ਸਟਾਰਟ ਕਰ ਰਹੇ ਹਾਂ ਅਤੇ ਇੱਕ ਐਂਡ ਆਪਾਂ ਕਨੀਟਿੰਗ ਪੈਟਰਨ ਵਾਲੀ ਕਲਾਸ ਸਟਾਰਟ ਕੀਤੀ, ਉਹ ਵੀ ਕਿੱਦਾਂ ਸ਼ੁਰੂ ਤੋਂ ਸਿੱਖਣਾ ਗਾ, ਠੀਕ ਹੈ। ਉਹਨਾਂ ਨੂੰ ਤੁਸੀਂ ਉਨਾ ਹੀ ਪਿਆਰ ਦੇਣਾ, ਫਿਰ ਆਪਾਂ ਜਲਦ ਤੋਂ ਜਲਦ ਨਵੀਂ ਵੀਡੀਓ ਲੈ ਕੇ ਆਵਾਂਗੇ। ਤੁਸੀਂ ਇਹਦਾ ਫਸਟ ਪਾਰਟ ਜਾ ਕੇ ਚੈੱਕ ਕਰ ਲਿਓ, ਫਿਰ ਅੱਜ ਕੱਲ੍ਹ ਨੂੰ ਆਪਾਂ। ਹਾਂਜੀ, ਮੇ ਵੀ ਲੱਗਦਾ ਹੈ ਨਹੀਂ ਕੋਈ ਵੀ ਬੋਲ ਰਹੇ ਸੀ ਆਵਾਂਗੇ, ਬਟ ਹੈ ਨਹੀਂ ਕੋਈ ਮੈਨੂੰ ਲੱਗਦਾ। ਹੋਰ ਸੁਣਾਓ ਭੈਣਾਂ, ਕੀ ਡਿਮਾਂਡ ਹੈ, ਕਿਹੋ ਜਿਹੀ ਵੀਡੀਓ ਲੈ ਕੇ ਆਈਏ ਆਪਾਂ ਤੁਹਾਡੇ ਲਈ? ਠੀਕ ਹੈ ਬੱਚੇ, thank you. Live ਦੇਖ ਰਹੇ ਹੋ ਮੇਰਾ, ਬਹੁਤ ਬਹੁਤ thank you. ਪੜ੍ਹ ਵੀ ਲਿਓ, ਟੈਸਟ ਹੈ ਕੱਲ੍ਹ।
ਹੋਰ ਦੱਸੋ ਕਿਵੇਂ, ਜਿਹੜਾ ਆਪਣਾ ਡਿਜ਼ਾਈਨ ਹੈ ਤੁਹਾਨੂੰ ਪਸੰਦ ਆਇਆ ਕਿ ਨਹੀਂ? ਜਿਹੜਾ ਆਪਣਾ ਬਲਾਊਜ਼ ਦਾ ਆਪਾਂ ਡਿਜ਼ਾਈਨ ਤਿਆਰ ਕਰ ਰਹੇ ਹਾਂ, ਫਲਾਵਰਸ ਵਾਲਾ ਡਿਜ਼ਾਈਨ। ਇਹ ਲਾਈਵ ਮੈਂ ਪਹਿਲਾਂ ਸ਼ੇਅਰ ਕਰਕੇ ਆਉਣਾ ਸੀ, ਬਟ ਮੈਂ ਲਾਈਵ ਹੋ ਗਈ। ਇਹ ਮੇਰੀ ਫਰੈਂਡ ਹੈ, ਠੀਕ ਹੈ, ਤਾਂ ਉਹਦਾ ਮੈਂ ਬਲਾਊਜ਼ ਪਹਿਲਾਂ ਇਹ ਤਿਆਰ ਕੀਤਾ ਸੀ, ਠੀਕ ਹੈ। ਇਹ ਬਲਾਊਜ਼ ਦਾ ਜਿਹੜਾ ਡਿਜ਼ਾਈਨ ਹੈ, ਇਹ ਬਲਾਊਜ਼ ਮੈਂ ਮੇਰੀ ਫਰੈਂਡ ਦਾ ਤਿਆਰ ਕੀਤਾ ਸੀ। ਪਹਿਲਾਂ ਮੈਂ ਖੁਦ ਦਾ ਬਣਾਇਆ ਹੋਇਆ ਸੀ, ਮੇਰੀ ਫਰੈਂਡ ਨੇ ਕਿਹਾ ਵੀ ਸੇਮ ਤਰੀਕੇ ਨਾਲ ਮੈਨੂੰ ਬਲਾਊਜ਼ ਤਿਆਰ ਕਰਕੇ ਦਿਓ, ਤਾਂ ਮੈਂ ਮੇਰੀ ਫਰੈਂਡ ਨੂੰ ਤਿਆਰ ਕਰਕੇ ਦਿੱਤਾ ਸੀ। ਤਾਂ ਉਹਦੇ ਉਹਨੇ ਖੁਦ ਨੇ ਵੀ ਇਹ ਜਦੋਂ ਕੀਤਾ ਤਾਂ ਉਹਦੀ ਫਰੈਂਡ ਸੀ ਕੋਈ ਅੱਗੇ, ਠੀਕ ਹੈ, ਉਹਨਾਂ ਨੇ ਕਿਹਾ ਮੈਨੂੰ ਸੇਮ ਇਹ ਬਣਾ ਕੇ ਦਿਓ। ਬਟ ਉਹ ਪਿਛਲੇ ਸਾਲ ਗਿਆ ਸੀ ਅਤੇ ਉਸ ਤੋਂ ਬਾਅਦ ਮੈਂ ਬਣਾ ਕੇ ਰੱਖ ਲਿਆ ਸੀ, ਬਟ ਮੈਂ ਭੁੱਲ ਗਈ ਵੀ ਮੈਨੂੰ ਕਿਹਨੇ ਕਿਹਾ ਸੀ ਬਣ ਵੀ ਬਣਾ ਕੇ ਰੱਖ ਦੇ ਦਿਓ ਮੈਨੂੰ। ਅਤੇ ਉਹ ਕਿੰਨਾ ਟਾਈਮ ਮੇਰੇ ਕੋਲ ਪਿਆ ਰਿਹਾ, ਬਟ ਬਾਅਦ 'ਚ ਮੇਰੀ ਸਿਸਟਰ ਆਏ ਹੋਏ ਸੀ ਅਤੇ ਉਹਨਾਂ ਨੂੰ ਬਲਾਊਜ਼ ਪਸੰਦ ਆਇਆ, ਉਹ ਲੈ ਗਏ। ਬਾਅਦ 'ਚ ਉਹਦਾ ਮੈਸ ਉਹਦਾ ਵੀਡੀਓ 'ਤੇ ਇੱਕ ਮੈਸੇਜ ਆਇਆ ਕਿ ਤੁਸੀਂ ਮੇਰੇ ਤਾਂ ਬਣਾ ਕੇ ਨਹੀਂ ਦਿੱਤਾ। ਤਾਂ ਫਿਰ ਮੈਨੂੰ ਯਾਦ ਆਇਆ ਵੀ ਮੈਂ ਉਹਨੂੰ ਕਿਹਾ ਹੋਇਆ ਸੀ। ਤਾਂ ਉਸ ਨੇ ਉਹਦੇ ਕਮੈਂਟ ਕੀਤਾ ਮੇਰੀ ਵੀਡੀਓ 'ਤੇ ਕਿ ਮੇਰਾ ਕਦੋਂ ਦੇਣਾ ਬਲਾਊਜ਼ ਬਣਾ ਕੇ। ਤਾਂ ਅੱਜ ਉਹਦੇ ਲਈ ਸਪੈਸ਼ਲ ਹੁਣ ਮੈਂ ਉਹਦੇ ਲਈ ਬਲਾਊਜ਼ ਤਿਆਰ ਕਰ ਰਹੀ ਹਾਂ। ਮੇਰੀ ਫਰੈਂਡ ਲਈ ਇਹ ਬਲਾਊਜ਼ ਮੈਂ ਤਿਆਰ ਕਰ ਰਹੀ ਹਾਂ, ਮੇਰੀ ਫਰੈਂਡ ਦੀ ਅੱਗੇ ਫਰੈਂਡ ਵਾਸਤੇ, ਠੀਕ ਹੈ। ਉਹਨੂੰ ਇਹ ਡਿਜ਼ਾਈਨ ਬਹੁਤ ਪਸੰਦ ਆਇਆ ਸੀ, ਤਾਂ ਉਹਨੇ ਸਪੈਸ਼ਲ ਕਿਹਾ ਸੀ ਵੀ ਮੈਨੂੰ ਇਹ ਇਸ ਤਰੀਕੇ ਦਾ ਇੱਕ ਸੇਮ ਹੋਰ ਬਣਵਾ ਕੇ ਦੇ, ਠੀਕ ਹੈ। ਤਾਂ ਉਹਦੇ ਲਈ ਸਪੈਸ਼ਲ ਤਿਆਰ ਕਰ ਰਹੇ ਹਾਂ ਇਹ ਬਲਾਊਜ਼, ਠੀਕ ਹੈ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ flower ਵਾਲਾ, ਬੜਾ ਹੀ ਆਸਾਨੀ ਨਾਲ ਇਹ ਡਿਜ਼ਾਈਨ ਤਿਆਰ ਹੋ ਜਾਂਦਾ ਗਾ। ਅਗਰ ਡਿਜ਼ਾਈਨ ਆਪਣੇ ਪਸੰਦ ਆ ਰਿਹਾ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਐਂਡ ਲਾਈਵ ਨੂੰ ਸ਼ੇਅਰ ਵੀ ਜ਼ਰੂਰ ਕਰਕੇ ਆਇਆ ਕਰੋ। ਐਂਡ ਅੱਜ ਤਾਂ ਅਚਾਨਕ ਹੀ ਮੂਡ ਜਿਹਾ ਬਣਿਆ ਕਿ ਲਾਈਵ ਹੋ ਜਾਈਏ, ਠੀਕ ਹੈ। ਅੱਗੇ ਜਦੋਂ ਨੈਕਸਟ ਟਾਈਮ ਆਪਾਂ ਲਾਈਵ ਆਵਾਂਗੇ ਤਾਂ ਆਪਾਂ ਪਹਿਲਾਂ ਡਿਸ ਸ਼ਡਿਊਲ ਲਗਾ ਦਾਂਗੇ ਵੀ ਕਿਸ ਟਾਈਮ 'ਤੇ ਲਾਈਵ ਹੋਵਾਂਗੇ, ਤਾਂ ਕਿ ਸਾਰੀਆਂ ਭੈਣਾਂ ਆਪਣੇ ਨਾਲ ਜੁੜ ਸਕਣ। ਅੱਜ ਲੱਗਦਾ ਘੱਟ ਭੈਣਾਂ ਜੁੜੀਆਂ, ਕਿਉਂਕਿ ਇਸ ਟਾਈਮ ਹੁੰਦਾ ਜਿਹੜਾ ਬਿਜ਼ੀ ਟਾਈਮ ਹੁੰਦਾ ਥੋੜ੍ਹਾ ਜਿਹਾ, ਤਾਂ ਕਰਕੇ ਜ਼ਿਆਦਾ ਭੈਣਾਂ ਆਪਣੇ ਨਾਲ ਜੁੜ ਨਹੀਂ ਸਕੀਆਂ। ਨੈਕਸਟ ਟਾਈਮ ਆਪਾਂ ਲਾਈਵ ਪਹਿਲਾਂ ਲਗਾ ਦਾਂਗੇ, ਠੀਕ ਹੈ। ਫਿਰ ਤੁਸੀਂ ਸਾਰੀਆਂ ਭੈਣਾਂ ਨਾਲ ਜੁੜ ਸਕਦੇ ਹੋ, ਠੀਕ ਹੈ, ਤਾਂ ਕਿ ਵੱਧ ਤੋਂ ਵੱਧ ਜ਼ਿਆਦਾ ਭੈਣਾਂ ਆਪਣੀਆਂ ਨਾਲ ਜੁੜ ਸਕਣ। ਤਾਂ ਅੱਜ ਹੁਣੀ ਕਰਦੇ ਹਾਂ ਲਾਈਵ the and, ਅਤੇ ਨੈਕਸਟ ਲਾਈਵ ਆਪਾਂ ਜਲਦ ਲੈ ਕੇ ਆਵਾਂਗੇ, ਅਤੇ ਜਲਦ ਸਾਰੀਆਂ ਭੈਣਾਂ ਨਾਲ ਜੁੜਿਓ। ਧੰਨਵਾਦ ਜੀ।